ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਆਪਾਂ ਹੈ ਤੇ ਬਈ ਬੂਆ ਦੇ ਪਿੰਡ ਤੇ ਮੂਲੀ ਮਿੱਟੀ ਚੜਾਣੀ ਦੀ ਤੇ ਰੇਹ ਪਾਣਾ ਦਾ ਲੱਗਿਆ ਵੀ ਲਾਣ। ਲੇਬਰ ਬਹੁਤ ਤਕੜੀ ਬਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਰਿਹਾ ਕੰਮ ਬਈ। ਕਿੰਨਾ ਕੁ ਬਈ ਇਹ ਸਾਰੇ ਹੀ ਆ?
ਸਾਰਾ ਹੀ ਕਰਨਾ ਬਾਈ ਆਹ।
ਆ ਉੱਥੇ ਦੇ ਬਸ।
ਖਾਸਾ ਹੋ ਗਿਆ ਫਿਰ ਤਾਂ।
ਹਾਂ ਹਾਂ ਬਾਈ, ਚੱਕ ਦੇਣਾ ਆਪਾਂ ਨੇ ਦੋ ਚਾਰ ਕੁ ਘੰਟੇ ਵਾ।
ਦੋ ਦਿਨਾਂ ਮੈਂ ਕਿਹਾ ਦੋ ਚਾਰ ਘੰਟੇ ਮਣਾ ਕਰ।
ਦੋ ਚਾਰ ਘੰਟੇ ਲਾ, ਦੋ ਚਾਰ ਦਿਨ ਲਾ ਲੈ।
ਛੁੱਟੀ ਹੋਈ ਵੀ ਤੀ ਬਈ, ਅਸੀਂ ਸਾਜਰੇ ਹੀ ਆ ਗਏ ਫਿਰ।
ਹਾਂ।
ਹਾਂ, ਤੂੰ ਤਾਂ ਸਵੇਰੇ ਕਹਿੰਦਾ ਕਹਿੰਦਾ ਮੈਂ ਆਉਂਗਾ ਸਾਜਰੇ, ਮੈਂ ਤੁਹਾਨੂੰ ਲੈਣਾ ਆ। ਉੱਠਿਆ ਤੂੰ ਦਸ ਵਜੇ।
ਯਾਰ ਘਰਦਿਆਂ ਕੇ ਗੱਲ ਕਰੀ ਤੀ, ਕਹਿੰਦੇ ਚੱਲ ਜਾ ਆਈ।
ਹਾਂ।
ਫੇਰ ਭਾਈ ਕਹਿੰਦਾ ਬੜਾ।
ਰੂਹ ਬਦਲ ਗਈ ਹੈ।
ਫੇਰ ਕਹਿੰਦਾ ਚੱਲ ਵੀ ਆਪਾਂ ਭਈਆਂ ਦੇ ਕਰਾ ਲੂੰਗੇ।
ਹਾਂ, ਫਿਰ ਭਈਆ ਪਾ ਗਏ ਹੈ, ਜਦ ਦੇਖਿਆ ਵੀ ਭਈਏ ਆਵੇ ਆ ਗਏ ਹੈ।
ਫੇਰ ਜਦ ਨਾ ਨਾ ਭਈਏ ਕਾਹਨੂੰ, ਤੁਸੀਂ ਭਾਈ ਯਾਰ ਸਾਡੇ ਮਾਮੇ ਦੇ ਮੁੰਡੇ ਕਿਤੇ ਗਏ, ਭਈਏ ਹੁੰਦੇ ਯਾਰ।
ਹੁਣ ਲੇਬਰ ਲੱਗੀ ਹੋਈ ਆ।
ਨਾ ਨਾ ਲੇਬਰ ਨਹੀਂ, ਬਾਅਦ ਤੁਸੀਂ ਆ ਗਏ, ਮੈਂ ਕਿਹਾ ਚੱਲ ਫਿਰ ਜਿੰਨਾ ਕੁ ਹੁੰਦਾ ਉਨਾ ਕੁ ਕਰ ਦਿੰਦੇ ਕਿ ਨਹੀਂ।
ਹਾਂ, ਹੋਇਆ ਰਹਿ ਕਿਹੜਾ ਗਿਆ? ਇੱਕ ਦੋ ਤਿੰਨ ਪੰਜ ਲੈਣਾ ਇਹ ਜੀਆਂ।
ਵਾਹ ਵਾਹ ਹੋ ਗਿਆ ਖਿੱਚਦਾ। ਜੇ ਹੋ ਵੀ ਗਿਆ ਮਤਲਬ ਆਹ ਯਾਰ, ਮੈਂ ਕਹਿੰਦਾ ਜੇ ਲੱਗ ਰਹੇ ਸੀ ਸਪੀਡ ਨਾਲ ਲੱਗੇ ਰਹੇ ਤਾਂ ਆਪਾਂ
ਚਾਰ ਤਾਂ ਰਹਿ ਗਏ ਬਸ।
ਅੱਜ
ਕਰ ਦੂੰਗਾ ਬਈ ਇੱਕ ਅੱਜ ਦੇ ਦਿਨ ਮਾ ਥੋੜਾ ਅੱਜ ਹੋ ਜਾਣਾ, ਕੱਲ ਨੂੰ ਹੋ ਜਾਣਾ, ਕੱਲ ਸ਼ਾਮ ਤੱਕ ਫਾਈਨਲ ਕਰ ਦੂੰਗੇ ਬਾਈ ਸਾਰਾ।
ਅੱਜ ਸ਼ਾਮ ਤੱਕ ਗਏ।
ਚਲੋ ਅੱਜ ਸ਼ਾਮ ਤੱਕ ਵੀ ਕਰ ਸਕਦੇ ਆ, ਪਤਾ ਕੁਛ ਨਹੀਂ ਜੇ ਲੱਗੇ ਰਹੇ, ਕਿਉਂਕਿ ਮੈਂ ਤਾਂ ਲੱਗਿਆ ਰਹਿਣਾ ਯਾਰ ਧੁੱਪ ਮਾ, ਕਿਉਂਕਿ ਮੈਂ ਕਰੀ ਜਾਣਾ ਕੰਮ ਕਰ ਕਰਦੇ।
ਹਾਂ,
ਚੱਲ ਤੁਸੀਂ ਵੀ ਐ, ਆਪਾਂ ਨੂੰ ਐ ਚੱਲ ਕਾਹਨੂੰ ਯਾਰ ਜ਼ੋਰ ਲਵਾਉਣਾ।
ਕਰੀ ਕਰੀ ਸਾਰੇ ਹੀ ਜਾਂਦੇ ਆ।
ਹਾਂ
ਐ ਹੋ ਜਾਂਦਾ ਵੀ ਸਾਲਾ ਵੀ ਸਾਲਾ ਦਮ ਤੋੜ ਕੇ ਤਾਂ ਨਹੀਂ ਭੇਜਣਾ, ਵੀ ਆਰਾਮ ਵੀ ਕਰਨਾ ਸਾਲਾ।
ਹਾਂ, ਬਸ ਆਹ ਚੀਜ਼ ਦਾ ਹੋਇਆ ਕਿਉਂਕਿ ਆਪਾਂ ਨੂੰ ਕਿਹੜੇ ਲਾਹਾ ਯਾਰ, ਜਿੰਨਾ ਹੋ ਗਿਆ ਠੀਕ ਹੈ, ਨਹੀਂ ਕੋਈ ਚੱਕਰ ਨਹੀਂ ਹੈਗਾ, ਆਰਾਮ ਨਾਲ ਹੋਈ ਜਾਂਦਾ।
ਹਾਂ ਹਾਂ ਹਾਂ
ਆਪਣੇ ਸਰੀਰ ਤੇ ਵੀ ਉੱਪਰ ਕੁਛ ਨਹੀਂ ਹੈ।
ਹਾਂ
ਹੂੰ ਬਾਕੀ ਜਿੰਨਾ ਕੁ ਸਰੀਰ, ਸਿਆਣੇ ਕਹਿੰਦੇ ਵੀ ਜਿੰਨਾ ਬਾਲੀ ਉਨਾ ਵਧੀਆ, ਉਸ ਤੋਂ ਉੱਪਰ ਤਾਂ ਕੋਈ ਉਹ ਨਹੀਂ ਹੈ ਸਰੀਰ ਦੇ ਉੱਪਰ।
ਹਾਂ। ਐਤਕੀ ਮੂਲੀਆਂ ਲਾਈਆਂ ਬਾਈ।
ਹਾਂ, ਮੂਲੀਆਂ ਲਾਈਆਂ ਯਾਰ ਆਪਾਂ, ਪਾਣੀ ਲੱਗਦਾ ਆਪਾਂ ਕਿਸੇ ਹੋਰ ਮੋਟਰ ਤੇ।
ਹਾਂ।
ਉਹ ਦੂਏ ਬੰਦੇ ਨੇ ਵੀ ਆਲੂ ਲਾਏ ਵੇ ਆ ਤੇ ਆਲੂ ਲਾਣੇ ਵਾਸਤੇ ਕਰਿਆ ਮਤਲਬ ਉਹਨੇ, ਮਤਲਬ ਉਹ ਹਜੇ ਤਾਂ ਕਹਿੰਦਾ ਪਾਣੀ ਛੱਡ ਨਹੀਂ ਸਕਦੇ, ਉਹਦੀ ਲਾਈਨ ਹਜੇ ਲੀਕ ਹੁੰਦੀ ਥੋੜੀ ਜਿਹੀ।
ਅੱਛਾ।
ਜਿਹੜਾ ਆਪਾਂ ਨੂੰ ਇੱਧਰ ਦੀ ਮੋਟਰ ਤੇ ਪਾਣੀ ਮਿਲਦਾ, ਉਹ ਵੀ ਬੰਦੇ ਬੜੇ ਘੈਂਟ ਆ ਯਾਰ ਬਾਈ ਆਪਾਂ ਨੂੰ।
ਮੋਟਰ ਦੀ। ਅੱਛਾ। ਆ ਕੇ ਚੀਜ਼ ਰੇ।
ਆ ਉਰੇ ਬਾਈ ਆ ਕਿਸੇ ਦੀ ਜ਼ਮੀਨ ਆ ਕਿਸੇ ਦੀ।
ਅੱਛਾ, ਪ੍ਰਾਈਵੇਟ ਹੀ ਆ।
ਹਾਂ, ਜਿਹੜਾ ਉਹ ਬੰਦੇ ਆ ਉਹ ਵੀ ਬੰਦੇ ਬੜੇ ਘੈਂਟ ਆਪਣੇ ਨਾਲ, ਆਪਾਂ ਨੂੰ ਕਦੇ ਬਾਈ ਕਿਸੇ ਚੀਜ਼ ਤੇ ਕਦੇ ਨਾ ਨਹੀਂ ਕਰੀ ਅੱਜ ਤੱਕ, ਆਪਣੇ ਨਾਲ ਖੜਦੇ ਆ ਸਾਰੇ ਬਾਈ।
ਹਾਂ, ਆਹੋ, ਵਧੀਆ ਇੱਕਣਾ ਚਾਹੀਦਾ।
ਹੁਣ ਬਾਈ ਅਗਲੇ ਨੂੰ ਕਹਿਣੇ ਨੂੰ ਤਾਂ ਵੀ ਨਹੀਂ ਜੀ ਕਰਦਾ ਹਜੇ, ਕਿਉਂਕਿ ਯਾਰ ਅਗਲੇ ਦੀ ਚੀਜ਼ ਨਹੀਂ ਲੱਗੀ ਯਾਰ, ਆਪਾਂ ਕਿਸੇ ਦੀ ਚੀਜ਼ ਖਰਾਬ ਕਰਕੇ ਆਪਣੀ ਸੁਧਾਰੀ ਉਹਦਾ ਫਾਇਦਾ ਕਿਆ ਕਰੇਗਾ ਕਿ ਨਹੀਂ।
ਹਾਂ,
ਹੁਣ ਜਦ ਅਗਲੇ ਦੀ ਚੀਜ਼ ਨਹੀਂ ਲੱਗੂਗੀ ਲਾ ਲੂੰਗਾ, ਚੱਲ ਕੋਈ ਨਾ, ਇੱਕ ਅੱਧਾ ਦਿਨ ਹਜੇ ਗਿੱਲ ਹੈਗੀ ਉਹ ਰਨਿੰਗ ਦਾ ਐਮਾ, ਇੱਕ ਦੋ ਦਿਨ ਇਹਨੇ ਹੋਰ ਕੱਢ ਜਾਣਾ, ਨਜ਼ਾਰਾ ਆ ਜਾਣਾ।
ਇੱਕ ਜਰਾ ਉਹ ਖੜਦਾ ਆਪਾਂ ਵੀ ਖੜਦੇ ਬਈ। ਹਾਂ, ਫਿਰ ਇਹ ਪਾ ਕੇ ਪਾਣੀ ਲਾ ਦੇਣਾ ਹੈ।
ਹਾਂ, ਰੇਹ ਪਾ ਕੇ ਬਾਈ ਪਾਣੀ ਲਾ ਦੋਗੇ।
ਫੇਰ ਦੇਖਦੇ ਉੱਠ ਜਾਣੀ ਬਾਈ, ਬਹੁਤ ਵਧੀਆ ਮੂਲੀ ਆ ਗਈ। ਜੋ ਬਾਕੀ ਹੈ ਯਾਰ ਕਰਮਾਂ ਮਾ, ਉਹਦੇ ਉੱਪਰ ਕੁਝ ਨਹੀਂ ਹੈ।
ਉਹੀ ਹੋਣਾ।
ਜੇ ਕਹਾਣੀ ਪੰਦਰਾਂ ਲਾਇਆ ਕਿਆ ਪਤਾ ਪੰਜਾਹ ਵੀ ਮਿਲ ਜਾਵੇ, ਜੇ ਪੰਦਰਾਂ ਲਾਇਆ ਕਿਆ ਪਤਾ ਕੋਈ ਵੀ ਨਾ ਮਿਲੇ, ਉਹ ਰੱਬ ਦੇ ਹੱਥ ਖੇਡ ਹੈ ਬਾਈ ਸਾਰੀ।
ਇੱਧਰ ਬਸ ਇੱਕ ਬਾਈ ਇੱਕ ਘਾਟ ਇੱਧਰ ਪਾਣੀ ਦੀ ਘਾਟ ਹੈ ਬਾਈ। ਹਾਂ, ਪਾਣੀ ਦੀ ਘਾਟ ਹੈ ਥੋੜੀ ਜਿਹੀ ਇੱਧਰ,
ਹਾਂ, ਬਸ ਥੋੜੀ ਜਿਹੀ ਪਾਣੀ ਦੀ ਆ ਆਪਾਂ ਨੂੰ ਯਾਰ, ਆਪਣੇ ਕੋਲ ਜ਼ਮੀਨ ਘੱਟ ਹੈ ਨਾ, ਨਹੀਂ ਤਾਂ ਕੋਈ ਕਨੈਕਸ਼ਨ ਕਨੈਕਸ਼ਨ ਲੈ ਵੀ ਲੈਂਦੇ, ਕੁਛ ਵੀ ਕਰ ਲੈਂਦੇ।
ਬਾਕੀ ਜ਼ਮੀਨ ਵਾਲੇ ਵਧੀਆ। ਹਾਂ
ਫਿਰ ਹੁਣ ਆਪਣੇ ਪਾ ਇਹੀ ਹੈ ਜਿੰਨੀ ਕੁ ਹੈ ਤੁਹਾਡੇ ਸਾਹਮਣੇ ਜ਼ਮੀਨ ਆਹ, ਫਿਰ ਇੰਨੇ ਮਾ ਲੈਂਦੇ ਚੰਗਾ ਵੀ ਲੱਗਦਾ, ਇੰਨੇ ਤਾਂ ਕਹਾਣੀ ਵਿੱਚ ਤੇ ਕੁਛ ਨਿਕਲਣਾ ਵੀ ਨਹੀਂ ਹੈ।
ਹਾਂ
ਜਿੰਨੇ ਆਪਾਂ ਨੂੰ ਉਰੇ ਕਨੈਕਸ਼ਨ ਮਿਲ ਜਾਣਾ, ਫਿਰ ਆਪਾਂ ਨੂੰ ਲੈਣਾ ਵੀ ਕਨੈਕਸ਼ਨ ਪੈਂਦਾ।
ਹਾਂ
ਉਰੇ ਬਾਈ ਸਾਡੇ ਹੈਗਾ ਸਾਢੇ ਚਾਰ ਸੌ ਦੇ ਏੜ ਗੇੜ ਮਾ ਵੀ ਪਾਣੀ ਚਾਹੀਦਾ ਐਨ ਵਧੀਆ।
ਸਾਢੇ ਚਾਰ ਸੌ। ਅੱਛਾ,
ਹਾਂ, ਰੋਪੜ ਵਾਲੀ ਸਾਈਡ, ਤੁਹਾਡੇ ਵਾਲੀ ਸਾਈਡ ਵਧੀਆ ਪਾਣੀ।
ਸਾਡੇ ਵਾਲਾ ਵੀਹ ਕੁ ਫੁੱਟ ਤੱਕ।
ਤੁਹਾਡੇ ਤਾਂ ਮੈਂ ਕਹਿੰਦਾ ਚਾਲੀ ਪੰਜਾਹ ਪਰ ਤਾਂ ਆ ਜਾਂਦਾ ਉੱਪਰ ਤਾਂ ਵੈਸੇ ਪਾਣੀ ਦਾ।
ਹਾਂ, ਇੰਜਣ ਕਾ ਚੱਲਣ ਜੋਗਾ ਹੈਗਾ ਉੱਥੇ।
ਹਾਂ, ਇੰਜਣ ਜੋਗਾ ਤਾਂ ਹੈਗਾ ਤੁਹਾਡੇ।
ਆ ਜਾਂਦਾ ਦੋ ਢਾਈ ਸੌ ਤੇ ਪੀਣ ਨੂੰ।
ਹੈਂ, ਹਾਂ, ਵਧੀਆ ਪਾਣੀ ਆ ਜਾਂਦਾ।
ਹਾਂ,
ਬਾਕੀ ਯਾਰ ਬਾਈ ਸਾਡੇ ਤਾਂ ਉਰੇ ਕੱਦੇ ਹੀ ਨਲਕੇ ਬੰਦ ਹੋ ਗਏ, ਤੁਹਾਡੇ ਤਾਂ ਕਹਿੰਦੇ ਨਲਕੇ ਵੀ ਹੁਣ ਵੀ ਚੱਲ ਰਹੇ ਆ, ਸਾਡੇ ਤਾਂ ਨਲਕੇ ਬੰਦ ਹੈ ਬਾਈ।
ਚੱਲਦੇ ਆ ਤਾਂ।
ਮਨ ਤਾਂ ਲੱਗਦਾ ਮੇਰੀ ਵੀ ਉਮਰ ਜਮਾ ਛੋਟੀ ਹੀ ਹੁੰਦੀ ਸੀ ਜਦ ਅਸੀਂ ਘਰਾਂ ਨਲਕਾ ਪੱਟਦੇ ਤਾਂ ਉਸ ਟਾਈਮ ਹੀ ਬੰਦ ਹੋ ਗਏ ਤੇ। ਅੱਜ ਦੇ ਘੱਟੋ ਘੱਟ ਪੰਦਰਾਂ ਵੀਹ ਸਾਲ ਮਤਲਬ ਪਹਿਲਾਂ ਨਲਕੇ ਖਤਮ ਹੋ ਗਏ ਤੇ ਇੱਧਰ।
ਹਾਂ, ਆਈ ਆ
ਹੁਣ ਵੀ ਕੋਈ ਚੱਲਦਾ ਹੋਊਗਾ, ਕੋਈ ਟਾਵਾਂ ਟੱਲਾ।
ਟਾਵਾਂ ਟਾਵਾਂ ਚੱਲਦਾ ਵੀ ਨਹਿਰਾਂ ਕੰਨੀ ਚੱਲਦੇ ਹੋਣੇ।
ਹਾਂ, ਨਹਿਰ ਤੋਂ ਉਰੇ ਕਿਹੜੀ ਆ, ਉਰੇ ਤਾਂ ਸਾਰਾ ਗੰਦਾ ਪਾਣੀ ਆਉਂਦਾ ਆ ਡੱਡੂ ਮਾਜਰੇ ਦਾ, ਚੰਡੀਗੜ੍ਹ ਤੋਂ ਸਾਰਾ।
ਹਾਂ, ਡੱਡੂ ਮਾਜਰਾ।
ਹਾਂ, ਆ ਵੀ ਤੁਹਾਡੇ ਵਾਲੇ ਸਾਈਡ ਨਾਲ ਹੀ ਜਾਂਦਾ। ਬਾਕੀ ਪਾਣੀ ਦਾ ਕੋਈ ਹੈ ਨਹੀਂ, ਪਰ ਬਾਈ ਜ਼ਮੀਨ ਸਾਡੇ ਵਾਲੀ ਤਗੜੀ ਆ ਆਪਣੇ ਵਾਲੀ ਆਹ, ਜੋ ਮਰਜ਼ੀ ਬੀਜ ਦੇ ਹੱਸ ਕੇ ਨਿਕਲੂਗੀ ਹਰੇਕ ਚੀਜ਼ ਐ।
ਜ਼ਮੀਨ ਵਧੀਆ ਬਾਈ ਬਾਈ ਪਰ ਥੋੜਾ ਜਿਹਾ ਇੱਕ ਉਹਦਾ ਪਾਣੀ ਦੀ ਕਮੀ ਹੈ ਬਸ, ਜ਼ਮੀਨਾਂ ਵਧੀਆ।
ਬਸ ਪਾਣੀ ਦੀ ਕਮੀ ਹੈ। ਆਹ ਦੇਖ ਲੈ ਤੇਰੇ ਸਾਹਮਣੇ ਜਿੰਨੀ ਵੀ ਫਸਲ ਹੁੰਦੀ ਸਾਰੀ A to Z ਸਾਰੇ ਇੱਧਰ ਫਸਲ ਹੁੰਦੀ ਆ।
ਹਾਂ, ਪਾਣੀ ਕਰਕੇ ਵਧੀਆ ਹੁੰਦੀ ਆ।
ਹਾਂ, ਗੰਨਾ ਲਾ ਲਓ, ਕੁਛ ਵੀ ਲਾ ਲਓ, ਮੂਲੀ ਲਾ ਲਓ, ਕੁਛ ਵੀ, ਮਤਲਬ A to Z ਜਿਹੜੀ ਮਰਜ਼ੀ ਫਸਲ ਆ ਉਹ ਉਰੇ ਲੱਗ ਸਕਦੀ ਹੈ।
ਹਾਂ, ਨਾ ਤਾਂ ਇਹਨੂੰ ਬਹੁਤੀ ਆਪਾਂ ਰੇਤਲੀ ਕਹਿ ਸਕਦੇ, ਨਾ ਤਾਂ ਉਹ ਡਾਕਰ ਕਹਿ ਸਕਦੇ, ਠੀਕ ਠੀਕ ਹੈ।
ਇੰਨਾ ਘੈਂਟ ਆਹ ਆਪਣੀ ਜ਼ਮੀਨ ਹੈ। ਹਾਂ, ਆਹ ਦੇਖ ਲੈ ਗੱਲ ਮਿੱਟੀ ਵੀ ਕਿੰਨੀ ਉਹਦੇ ਵਾਲੀ ਆ, ਨਾ ਡਾਕਰ ਹੈ ਨਾ ਰੇਤਾ, ਆਹ ਮਿਕਸ ਆ ਸਾਰੀ ਆਹ।
ਹਾਂ, ਉਪਜਾਊ ਮਿੱਟੀ ਜੀ ਮਿਲੀ।
ਹੂੰ
ਚੱਲ ਫਿਰ ਬਾਕੀ ਦਿਖਾਨੇ ਆ ਜੀ ਤੁਹਾਨੂੰ।
ਹਾਂ,
ਚੱਲ ਜੀ ਬਾਈ, ਤੇ ਆਪਣੇ ਮੂਲੀਆਂ ਵਾਲੀ ਦਾ ਕੰਮ ਨਿਬੇੜਤਾ ਤਾ, ਤੇ ਆ ਥੋੜਾ ਕੁ ਰਹਿ ਗਿਆ, ਦੋ ਕਿਆਰੇ ਕਰਤੇ ਤੇ ਤੇ ਮੈਂ ਕਿਹਾ ਚੱਲਦੇ ਫਿਰ, ਮੈਂ ਕਿਹਾ ਘੁੰਮਣ ਦਾ ਵੀ ਮਾਹੌਲ ਮੋਲ ਮੂਲ ਮੈਂ ਇੱਧਰ ਚੱਲ ਰਿਹਾ ਤਾਂ ਵੀ ਕੰਮ, ਟਰੈਕਟਰ ਹਲੇ ਤੱਕ ਵਧੀਆ ਚੱਲ ਰਹੇ ਆ। ਤੇ ਬਾਕੀ ਬਈ ਅੱਜ ਹੋਲੈਂਡ ਬਹੁਤ ਚੱਲੇ ਉਰੇ ਇੱਧਰ ਮੋਹਾਲੀ ਕੰਨੀ ਬੂਆ ਦੇ ਪਿੰਡ, ਤੇ ਆਪਾਂ ਮੈਂ ਕਿਹਾ ਚੱਲ ਜਾ ਆਉਂਦੇ ਆ, ਸਤਨਾਮ ਵੀਰਾ ਕਹਿੰਦਾ ਤਾਂ ਦਿਖਾਉਂਦੇ ਫਿਰ ਤੁਹਾਨੂੰ ਕਿੰਨਾ ਕੱਢਿਆ ਬਈ। ਉਹ ਉੱਥੇ ਦੇ ਲੱਗੇ ਤੇ ਉਰੇ ਤਾਂ ਕੱਢਤਾ, ਤੇ ਬਾਕੀ ਕੱਲ੍ਹ ਨੂੰ ਕੱਢੂਗੇ, ਅੱਧੇ ਤੇ ਵੱਧ ਕੱਢਤਾ ਬਈ। ਮੋਟਰਸਾਈਕਲ ਗਏ ਹੋਏ ਤੇ ਅੱਜ ਛੇਤੀ ਕਰਿਆ ਕੰਮ।
ਹਾਂ, ਲੱਗ ਗਏ ਬਸ, ਆ ਦੋ ਰਹਿ ਗਏ, ਬਾਕੀ ਆ ਥੋੜਾ ਜਿਹਾ ਹੀ ਰਹਿੰਦਾ।
ਹਾਂ, ਹੋ ਗਿਆ, ਬਸ ਥੋੜਾ ਹੀ ਰਹਿ ਗਿਆ ਹਨਾ ਬਈ।
ਇਹਦਾ ਕੱਲ ਨੂੰ ਹੋ ਜਾਣਾ ਇੱਕ ਝੱਟ ਲੱਗ।
ਬਸ ਦੋ ਕਿਆਰੇ ਰਹਿ ਗਏ। ਕੱਲ ਸਵੇਰ ਨੂੰ ਆਪਾਂ ਨੇ ਪੰਜ ਕੁ ਵਜੇ ਆ ਕੇ ਨਾ ਦਸ ਵਜੇ ਤੱਕ ਨਿਬੜ ਜਾਣਾ ਆਪਣਾ।
ਦਸ ਕੁ ਵਜੇ ਤੱਕ ਨਿਬੜੇ ਨਾ ਤੇ ਚੱਲ ਭਾਈ ਹੋ
ਹਾਂ, ਮੈਂ।
ਤੇ ਬਾਅਦ ਨਹਾ ਧੋ ਕੇ ਚੱਲਦੇ ਪਾਂ ਘੁੰਮਣ, ਖਾ ਪੀ ਕੇ ਆਨੇ ਕੁਛ।
ਘੁੰਮਣ। ਤੇ ਬਾਕੀ ਦਿਖਾਣੇ ਬਈ ਤੁਹਾਨੂੰ, ਤੇ ਬਾਕੀ ਬਈ ਤੁਹਾਨੂੰ ਦਿਖਾਣੇ ਆ।
ਹਾਂ, ਕੀ ਬਣਦਾ ਅੱਗੇ?
ਹਾਂਜੀ ਹਾਂ,
ਹਾਂ, ਹੁਣ ਚੱਲਦੇ ਬਸ ਨਹੀਂ, ਮੈਂ ਚੱਲਦੇ ਘੁੰਮਣ, ਨਹਾ ਧੋ ਕੇ ਚੱਲਦੇ।
ਹਾਂਜੀ ਬਾਈ, ਆਪਾਂ ਜਾ ਰਹੇ ਆ। ਕਿਹੜਾ ਰੋਡ ਆ ਬਈ ਇਹ?
ਵੀ ਆਰ ਪੰਜਾਬ
ਇਹ ਬੀ ਆਰ ਪੰਜਾਬ ਵਾਲਾ ਮੋਲ ਉਹ ਹੈ, ਏਅਰਪੋਰਟ ਰੋਡ ਆ।
ਉਹ
ਏਅਰਪੋਰਟ ਰੋਡ ਚੱਲ ਰਿਹਾ ਬਈ, ਆਈ ਰੋਡ ਤੇ ਜਿਹਨੂੰ ਅਸੀਂ ਆਏ ਤੇ।
ਬਸ ਬਸ ਬਸ, ਬਹੁਤ ਦੂਰ ਨੂੰ ਪੈ ਜਾਂਦਾ ਇਹ ਰਸਤਾ।
ਆ ਮੋਲ ਦੇ ਵਿੱਚ ਚੱਲੇ ਬਈ। ਯਾਰ ਦੇਖੋ ਡੈਕੋਰੇਸ਼ਨ ਹੋਈ ਵੀ ਇੱਧਰ ਘਰਾਂ ਦੇ ਵਿੱਚ।
ਦੀਵਾਲੀ ਕਰਕੇ।
ਆਪਣੇ ਉੱਧਰ ਕਰਦੇ ਹੀ ਹੈਗੇ, ਮਿੰਟ ਬਾਅਦ ਟੀਵੀ ਬਾਲ ਕੇ ਛੱਡ ਦਿੰਦੇ ਬਸ। ਗੁਰਦੁਆਰੇ ਦੇ ਵਿੱਚ ਹੁੰਦੀ ਇੱਧਰ। ਤੇ ਬਾਕੀ ਮੋਲ ਦੇ ਵਿੱਚ ਜਾ ਕੇ ਦਿਖਾਣੇ ਤੁਹਾਨੂੰ। ਹਾਂਜੀ ਬਾਈ, ਆਪਾਂ ਮੋਲ ਦੇ ਵਿੱਚ ਪਹੁੰਚ ਚੁੱਕੇ ਆ ਤੇ ਤੇ ਬਾਕੀ ਜਾ ਰਹੇ ਆਪਾਂ, ਤੇ ਬਾਕੀ ਦਿਖਾਣੇ ਆ ਜੀ। ਬਾਈ ਆਪਾਂ ਜਾ ਰਹੇ ਆ, ਪੌੜੀਆਂ ਉਤਰਦੀਆਂ ਤੇ ਚੜ੍ਹਦੀਆਂ ਦਿਖਾਣੇ ਆ। ਆਹ ਦੇਖੋ, ਆਹ ਸਵਾਲ ਕਿੱਥੇ ਆਣਾ, ਸਵਾਲ ਕਿੱਥੇ ਆਣਾ ਲੰਟ। ਕਿਹੜਾ ਮੋਲ ਆ ਬਈ ਇਹ? ਵੀ ਆਰ ਵੀ ਆਰ ਬਈ ਖਾਲੀ ਹੋ ਪਿਆ, ਦੇਖ ਲਓ।
ਪੰਜਾਬ ਖਾਲੀ ਹੋ ਗਿਆ, ਬਹੁਤ ਜ਼ਿਆਦਾ ਘਟ ਗਿਆ ਹੁਣ ਸੀ ਪੀ ਸਿਕਸਟੀ ਸੈਵਨ।
ਹਾਂ, ਮੈਂ ਫੇਰ ਥੱਲੇ ਨੂੰ ਜਾਵਾਂ। ਹਾਂਜੀ, ਕੀ ਹਾਲ ਆ? ਲੋ ਨਹੀਂ ਯਾਰ, ਆਂਦੇ ਆਪਾਂ ਨੇ ਜਾਣਾ ਵੀ ਥੱਲੇ ਨੂੰ।
ਹੁਣ ਐ ਕਰੋ, ਛੇਤੀ ਛੇਤੀ ਘੁੰਮ ਲਓ ਜਿੱਥੇ ਘੁੰਮਣਾ।
ਅੱਛਾ
ਮੈਂ ਕਿਤੇ ਬਹਿ ਜਾਣਾ, ਤੁਸੀਂ ਘੁੰਮ ਲਓ। ਐ ਨਹੀਂ ਮੈਂ ਦੱਸਦਾ ਕੰਮ ਕਰਨਾ।
ਹਾਂਜੀ ਬਈ, ਹੈ ਆ ਦੇਖੋ ਜੀ, ਆ ਕੌਣ ਆ?
ਤੂੰ ਬਾਏ ਹੈਪੀ ਐ ਸੁੱਖਾ ਅਮਨ।
ਆ ਬਈ ਸਾਡੀ ਫੈਮਿਲੀ ਹੈ ਜੀ, ਆ ਸਾਡੀ ਫੈਮਿਲੀ ਹੈ ਜੀ, ਦੇਖ ਸਕਦੇ ਤੁਸੀਂ। ਬੰਦ ਹੋਏ ਵੇ ਆ, ਆ ਵੀ ਦੇਖ ਸਕਦੇ ਬਈ ਤੁਸੀਂ, ਆਹ ਸਾਰੇ ਬੰਦ ਹੋਏ ਵੇ ਆ ਵੀ ਆਰ ਪੰਜਾਬ ਚ।
ਇੱਕ ਹੋਰ ਖੁੱਲ ਗਿਆ ਨਾ, ਉਹਦੇ ਕਰਕੇ ਬੰਦ ਹੋ ਗਏ।
ਹਾਂ, ਸੋਹਾਣੇ ਕੋ ਖੁੱਲਿਆ ਨਾ।
ਬੰਦ ਹੋ
ਹਾਂ, ਤੇ ਬਾਕੀ ਬਈ ਇੱਧਰ ਕੱਪੜੇ ਹੀ ਕੱਪੜੇ ਆ, ਤੁਸੀਂ ਦੇਖ ਸਕਦੇ ਆ ਬਈ, ਆਹ ਕੱਪੜੇ ਹੀ ਕੱਪੜੇ ਹੋਏ ਵੇ ਆ। ਹਾਂ ਬਈ, ਹੈ
ਹੂੰ
ਕਿਆ ਲੱਗੇ ਖਾਣਾ?
ਖਾ ਲੈਣੇ ਜਿਹੜਾ ਤੁਹਾਡਾ ਜੀ ਕਰਦਾ ਉਹਦਾ ਉਹ ਖਾ ਜਾਣਾ।
ਦੱਸੋ ਲੱਗੇ ਖਾਣਾ ਕਿਆ?
ਹਾਂ
ਅਣੀ ਆ ਬਈ ਪੀਜ਼ਾ ਵਾਲੇ ਤਾਂ ਖੜੇ ਆ। ਨਜ਼ਾਰਾ ਆਣਾ ਅੱਜ ਦਾ।
ਹੂੰ
ਸਾਡੇ ਪਿੰਡ ਵੀ ਅਜੇ ਕੋਈ ਖਿਲਾ ਦੋ।
ਤੁਹਾਡੇ ਰੋਪੜ ਹੈਗੇ ਤਾਂ ਹੈ, ਜੋ ਮਰਜ਼ੀ ਕੁਛ ਖਾਓ ਉੱਥੇ ਜਾ ਕੇ।
ਰੋਪੜ ਮਾਣੀ
ਮਾਲ ਬਣਾਉਣਾ ਪੈਣਾ ਤੁਹਾਡੇ ਉੱਧਰ।
ਸਾਡੇ ਖੁੱਲ ਗਈ ਉੱਥੇ ਟੈਂਟ ਵਾਲੀ ਦੁਕਾਨ, ਗਿੰਦੇ ਨੇ ਖੋਲ ਲਈ।
ਹਾਂ
ਹਾਂ, ਸਾਡੇ ਜਿਹੜਾ ਪੁਲ ਨਹੀਂ ਹੈਗਾ ਉੱਥੇ, ਪੁਲ ਤੱਕ ਦੁਕਾਨਾਂ ਹੀ ਦੁਕਾਨਾਂ ਹੋਈ ਨਹੀਂ, ਦੇਖ ਲਈ ਕਿਸੇ ਨੇ, ਅੱਧੇ ਨੂੰ ਪਤਾ ਲੱਗ ਗਈਆਂ।
ਹਾਂ, ਰੇਹੜੀਆਂ ਲੱਗ ਰੇਹੜੀਆਂ ਲੱਗ
ਰੇਹੜੀਆਂ ਨਹੀਂ ਹੈ, ਦੁਕਾਨਾਂ ਖੁੱਲ੍ਹਾ ਲੱਗ ਗਈ ਦੁਨੀਆਂ ਹੀ।
ਖੁੱਲਣ ਲੱਗੀਆਂ।
ਹਾਂ, ਹੁਣ ਗਿੰਦੇ ਨੇ ਖੋਲ ਲਈ।
ਆਹ ਡਿਵੈਲਪ ਹੋ ਰਿਹਾ ਹੁਣ ਸਾਰਾ, ਮਤਲਬ ਵੀ ਇੰਨੇ ਉੱਧਰੋਂ ਜਾ ਰਿਹਾ ਜਿੰਨੇ ਕਾ ਕੋਈ ਜ਼ਮੀਨ ਖਰੀਦ ਰਿਹਾ, ਕੁਛ ਕਰ ਰਿਹਾ, ਉਧਰਲੀ ਸਾਈਡ ਨੂੰ ਹੋ ਰਿਹਾ ਜ਼ਿਆਦਾਤਰ, ਕਿਉਂਕਿ ਉਧਰਲੀ ਸਾਈਡ ਨੂੰ ਜ਼ਮੀਨ ਦਾ ਰੇਟ ਵੱਧਣ ਹੋਣ ਲੱਗ।
ਹਾਂ, ਆਹੀ ਕੁਛ ਕਰਦਾ।
ਇੱਧਰ ਬਹੁਤ ਜ਼ਿਆਦਾ ਵੱਧ ਗਿਆ।
ਹਾਂ, ਉੱਧਰ ਘਟਣ ਲੱਗ ਗਿਆ। ਹੁਣ ਲੋਕਾਂ ਨੇ ਇੱਧਰ ਨੂੰ ਹੋ ਲੈਣਾ,
ਹਾਂ, ਫਿਰ ਉਰਲੀ ਸਾਈਡ ਨੂੰ।
ਇੱਧਰ ਨੂੰ ਘਟ ਜਾਣਾ, ਹੁਣ ਉੱਧਰ ਤੇ ਇੱਧਰ ਨੂੰ ਹੋਣਾ, ਆਹੀ ਕੰਮ ਹੋਈ ਜਾਣਾ।
ਹਾਂ ਹਾਂ ਹਾਂ, ਇਹ ਚੀਜ਼ ਹੈ।
ਹਾਂ, ਬਸ ਖੇਤੀ ਘਟ ਜਾਣੀ ਫਿਰ।
ਹਾਂ, ਕਿਉਂਕਿ ਟਰਾਈ ਸਿਟੀ ਹੈ ਨਾ ਫਿਰ। ਹਾਂ, ਅਗਲਾ ਟਰਾਈ ਸਿਟੀ ਮਾ ਜ਼ਿਆਦਾ ਜ਼ਿਆਦਾ ਮਹਿੰਗੇ ਹੀ ਆਏ, ਜ਼ਿਆਦਾ ਲਗਜ਼ਰੀ ਲਾਈਫ ਵਾਲੇ ਉਹ ਜਿਹੜੇ ਬੰਦੇ ਇੱਧਰ ਉਹ ਕਰਦੇ ਜ਼ਿਆਦਾ ਉਹੀ ਆਉਂਦੇ।
ਹਾਂ ਹਾਂ,
ਮਤਲਬ ਆਦਾ ਯਾਰ ਦੇਖੋ, ਸਾਰਾ ਤੁਹਾਡੇ ਸਾਹਮਣੇ ਖਾਲੀ ਪਿਆ ਸਾਰਾ। ਜੇ ਕਿਸੇ ਇੱਕ ਵਾਰ ਗੇੜਾ ਲੱਗਿਆ, ਟਾਈਮ ਜਿਹਾ ਕੱਢ ਕੇ ਆਪਾਂ ਫੇਰ ਆਉਂਗੇ, ਤੁਹਾਨੂੰ ਸੀ ਪੀ ਸਿਕਸਟੀ ਸੈਵਨ ਨਾਲ ਲੈ ਕੇ ਚੱਲੂਗੇ।
ਖਾਲੀ ਪਿਆ ਅੱਧਰਾ ਬਈ, ਸਾਰੀ ਦੁਕਾਨਾਂ ਬੰਦ ਹੋ ਗਈਆਂ।
ਉੱਥੇ ਹੈਗਾ ਹੀ ਵਧੀਆ ਮਾਹੌਲ ਹੈ।
ਅੱਛਾ ਅੱਛਾ, ਉਹ
ਉਹ ਬਾਹਰ ਵਾਲੀ ਉਹਦੀ ਜ਼ਿਆਦਾ ਟ੍ਰੈਂਡਿੰਗ ਤੇ ਉਹੀ ਹੈ।
ਐਂਟੀ ਹੋ ਗਿਆ ਇਹਦਾ,
ਹਾਂ, ਮਤਲਬ ਨਹੀਂ, ਪਹਿਲਾਂ ਚੱਲ ਰਿਹਾ ਸੀ ਆ ਪਹਿਲਾਂ ਆਪਣੇ ਟਾਈਮ ਬਹੁਤ ਜ਼ਿਆਦਾ ਅੱਗੇ ਰਿਹਾ ਇਹ ਵੀ।
ਟ੍ਰੈਂਡਿੰਗ 'ਚ ਆ ਗਿਆ।
ਅਸੀਂ ਆਉਂਦੇ ਆਉਂਦੇ ਤੇ ਪਹਿਲਾਂ ਹੁਣ ਤਾਂ ਸ਼ਾਇਦ ਮੈਨੂੰ ਮੈਨੂੰ ਆਏ ਨੂੰ ਉਰੇ ਮਤਲਬ ਲੱਗਦਾ ਡੇਢ ਦੋ ਸਾਲ ਮੈਨੂੰ ਤਾਂ ਹੋ ਗਿਆ ਹੋਣੇ, ਅਸੀਂ ਨਹੀਂ ਆਉਂਦੇ ਹੈਗੇ।
ਹੁਣ ਟ੍ਰੈਂਡਿੰਗ 'ਚ ਉਹ ਚੱਲਣ ਲੱਗ ਗਿਆ।
ਆਪਾਂ ਆਏ ਜਦੀ ਆਏ ਤੇ ਬਸ।
ਹਾਂ, ਉਹਦੇ ਤੇ ਆਏ ਬਸ, ਉਸ ਤੋਂ ਬਾਅਦ ਅਸੀਂ ਵੀ ਨਹੀਂ ਆਏ ਹੈਗੇ।
ਹੁਣ ਟ੍ਰੈਂਡਿੰਗ 'ਚ ਉਹ ਚੱਲਣ ਲੱਗ ਗਿਆ।
ਹਾਂ, ਉਹ ਵਾਲਾ।
ਹਾਂ, ਸਾਡੀ ਬੰਦ ਤਾਂ ਉਹੀ ਆ ਹੁਣ, ਅਸੀਂ ਉੱਥੇ ਹੀ ਜਾਇਆ ਕਰਨਾ।
ਹਾਂ,
ਇੱਥੇ ਇਹ ਤਾਂ ਬੰਦ ਹੀ ਹੋ ਗਿਆ ਹੁਣ।
ਇਹ ਤਾਂ ਬਸ ਬੰਦ ਹੋਣ ਦਾ ਬਸ ਕਿੰਨਾ ਕੁ ਰਹਿ ਗਿਆ, ਉਹ ਤੋਂ ਬਾਅਦ ਐਵੇਂ ਮਤਲਬ ਲੱਗਦਾ ਢਹਿ ਢੇਰੀ ਹੋਣਾ ਇਹਦਾ,
ਗਾਂ ਤੋਂ ਉੱਧਰ ਚੱਲੂਗੇ।
ਹਾਂ
ਕਿਉਂਕਿ ਬਣਿਆ ਹੋਇਆ ਬਹੁਤ ਜ਼ਿਆਦਾ ਬੜਾ ਸੀ, ਪਰ ਉਹਨੇ ਚੱਲੇ ਨਹੀਂ ਜਿੰਨਾ ਚੱਲਣਾ ਚਾਹੀਦਾ।
ਹਾਂ, ਮਤਲਬ ਕਿ ਅੰਨਾ ਉਹ ਵੈਰੀਫਾਈ ਚੀਜ਼ਾਂ ਨਹੀਂ ਹੋਈਆਂ, ਚੀਜ਼ਾਂ ਨਹੀਂ ਇੰਨੀਆਂ ਉਹ ਹੋਈਆਂ।
ਹੂੰ। ਹਾਂ, ਇਹ ਚੀਜ਼ ਹੈ।
ਹਾਂ, ਚਲੋ ਬਾਈ, ਬਾਕੀ ਅੱਜ ਦਾ ਵਲੋਗ ਇੰਨਾ ਕੁ ਤਾਂ ਜੀ, ਤੇ ਬਾਕੀ ਫਿਰ ਅਸੀਂ ਖਾ ਪੀ ਲਈਏ, ਚੱਲਦੇ ਹਾਂ ਜੀ ਫਿਰ।